ਕਿੰਨੇ ਰੁਪਏ ਦੀ ਪਾਥੀ ਵੇਚ ਰਹੇ ਹੋ?
ਸਰ ਵੀਹ ਰੁਪਏ।
ਇਹ ਇੱਕ ਬੰਡਲ ਬਣਾਇਆ ਹੋਇਆ ਲੱਕੜ ਦਾ, ਸੁੱਕੀ ਲੱਕੜ ਦਾ, ਇਹ ਕਿੰਨੇ ਰੁਪਏ ਹਿਸਾਬ ਨਾਲ ਵੇਚਦੇ ਹੋ?
ਵੀਹ ਰੁਪਏ ਕਿਲੋ ਜੀ।
ਵੀਹ ਰੁਪਏ ਕਿਲੋ।
ਹਾਂਜੀ,
ਇੱਕ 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 ਬੰਡਲ ਦੇ ਵਿੱਚ ਕਿੰਨੀ ਲੱਕੜ ਹੋਊ ਅੰਦਾਜ਼ਾ?
ये दस दस किलो लकड़ है जी और दो सौ रुपये का बंडल हो गया।
ਹਾਂ,
ਪਰ ਹੁਣ ਅਸੀਂ ਸ਼ਹਿਰ ਵਸ ਗਏ, ਇਸ ਕਰਕੇ ਸਾਡੀ ਮਜਬੂਰੀ ਬਣ ਗਈ।
ਬਿਲਕੁਲ। ਹੂੰ,
ਸਾਨੂੰ ਇਹ ਦਸ ਰੁਪਏ ਦੇਣ, ਵੀਹ ਰੁਪਏ ਦੇਣ, ਲੈਣੀ ਪੈਣੀ,
ਲੈਣੀ ਪੈਣੀ ਹੈ। ਤੇ ਖਰੀਦੇ ਕਿੰਨੇ ਕੁ ਸਮਾਂ ਪਹਿਲਾਂ ਸਟਾਕ ਕੀਤਾ ਸਾਰੀਆਂ ਪਾਥੀਆਂ ਦਾ?
कम से कम दो महीने पहले स्टॉक किए थे।
ਕਿਉਂਕਿ ਇਹ ਰਿਚੁਅਲ ਹੈ, ਸਾਡਾ ਤਿਉਹਾਰ ਹੈ, ਲੋਹੜੀ ਦਾ ਤਿਉਹਾਰ ਹੈ।
ਬਿਲਕੁਲ, ਤਿਉਹਾਰ ਆ, ਵਿਰਸਾ ਹੈ।
ਹਾਂਜੀ ਹਾਂਜੀ, ਇਸ ਕਰਕੇ ਸਾਨੂੰ ਇਹ ਲੈਣੀ ਪੈਣੀ।
पाँच रुपये पाथी खरीदी जी हमने, फिर किराए पे मतलब कमरा ले रखा, उसका किराया दिया उसका।
ਚੰਡੀਗੜ੍ਹ ਮੋਹਾਲੀ ਦੇ ਏਰੀਏ ਦੇ ਵਿੱਚ ਖੜੇ ਆ, ਉਸ ਥਾਂ ਤੇ ਖੜੇ ਆ ਜਿੱਥੇ ਲੋਹੜੀ ਬਾਲਣ ਦੇ ਲਈ ਲੱਕੜਾਂ ਵੇਚੀਆਂ ਜਾ ਰਹੀਆਂ ਨੇ ਤੇ ਪਾਥੀਆਂ ਵੀ ਵਿਕ ਰਹੀਆਂ ਨੇ। ਇਹ ਵੀ ਗੱਲਬਾਤ ਕਰਾਵਾਂਗੇ ਜਿਹੜੇ ਦੁਕਾਨਦਾਰ ਨੇ ਇਸ ਨੂੰ ਵੇਚ ਰਹੇ ਨੇ, ਕਿੰਨੇ ਰੁਪਏ ਦੀ ਪਾਥੀ ਵੇਚੀ ਜਾ ਰਹੀ ਆ, ਲੱਕੜਾਂ ਦਾ ਕੀ ਰੇਟ ਆ ਤੇ ਕਿੱਥੋਂ ਜਿਹੜਾ ਇਹਨਾਂ ਦੇ ਵੱਲੋਂ ਸਟਾਕ ਜਿਹੜਾ ਕੀਤਾ ਗਿਆ, ਕਿੰਨਾ ਪੈਸਾ ਇਹਨਾਂ ਦਾ ਲੱਗਿਆ, ਗੱਲਬਾਤ ਕਰਾਂਗੇ। ਕਿਉਂਕਿ ਪਿੰਡਾਂ ਦੇ ਵਿੱਚ ਤਾਂ ਲੱਕੜਾਂ ਤੇ ਪਾਥੀਆਂ ਆਮ ਹੁੰਦੀਆਂ ਨੇ, ਤਾਂ ਲੋਕ ਆਪਣੇ ਘਰਾਂ ਦੇ ਵਿੱਚ ਲੋਹੜੀ ਬਾਲਦੇ ਨੇ। ਜਦੋਂ ਸ਼ਹਿਰਾਂ ਦੇ ਲੋਕ ਆਉਂਦੇ ਨੇ ਤਾਂ ਉਹਨਾਂ ਨੂੰ ਵੀ ਇਸ ਤਰੀਕੇ ਦੇ ਨਾਲ ਇੰਤਜ਼ਾਮ ਕਰਨੇ ਪੈਂਦੇ ਨੇ, ਜਿੱਥੇ ਥਾਂ ਥਾਂ ਤੇ ਚੌਂਕਾਂ ਤੇ ਇਸ ਤਰੀਕੇ ਦੇ ਨਾਲ ਲੱਕੜ ਵਿਕ ਰਹੀ ਆ ਤੇ ਪਾਥੀਆਂ ਵਿਕ ਰਹੀਆਂ ਨੇ। ਸਾਡੇ ਨਾਲ ਦੁਕਾਨਦਾਰ ਨੇ, ਉਹਨਾਂ ਨਾਲ ਗੱਲਬਾਤ ਕਰਨ ਦਾ ਵੀ ਯਤਨ ਕਰਾਂਗੇ। ਕਿੰਨੇ ਰੁਪਏ ਦੀ ਪਾਥੀ ਵੇਚ ਰਹੇ ਹੋ?
सर बीस रुपए की।
ਵੀਹ ਰੁਪਏ ਦੀ ਪਾਥੀ।
हाँ जी
ਹੂੰ, ਵਿਕ ਰਹੀ ਹੈ, ਲੋਕ ਖਰੀਦ ਰਹੇ ਨੇ?
हाँ जी, खरीद रहे हैं
ਖਰੀਦੀ ਕਿੰਨੇ ਦੇ ਵਿੱਚ ਵਿੱਚ ਸੀ?
खरीद रहे हैं, जिस तरह कम की भी दे देते हैं, जैसा बंदे आते हैं वैसे दे देते हैं।
ਹਾਂ ਹਾਂ, ਤੇ ਖਰੀਦੇ ਕਿੰਨੇ ਕੁ ਸਮਾਂ ਪਹਿਲਾਂ ਸਟਾਕ ਕੀਤਾ ਸਾਰੀਆਂ ਪਾਥੀਆਂ ਦਾ?
कम से कम दो महीने पहले स्टॉक किए थे।
ਉਦੋਂ ਫਿਰ ਕਿੰਨੇ ਰੁਪਏ ਦੇ ਵਿੱਚ ਇਹ ਖਰੀਦੀ ਗਈ ਸਾਰੀ?
पाँच रुपये पाथी खरीदी जी हमने, फिर किराए पे मतलब कमरा ले रखा, उसका किराया दिया उसका।
ਹਾਂ, ਲੱਕੜ ਦਾ ਕੀ ਰੇਟ ਆ ਜਿਹੜਾ ਜਿਵੇਂ ਆ ਤੁਸੀਂ ਨੇ ਇੱਕ ਬੰਡਲ ਬਣਾਇਆ ਹੋਇਆ ਲੱਕੜ ਦਾ, ਸੁੱਕੀ ਲੱਕੜ ਦਾ, ਇਹ ਕਿੰਨੇ ਰੁਪਏ ਹਿਸਾਬ ਨਾਲ ਵੇਚਦੇ?
लकड़ लकड़ बीस रुपये किलो जी।
ਵੀਹ ਰੁਪਏ ਕਿਲੋ।
हाँ जी,
ਇੱਕ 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 ਬੰਡਲ ਦੇ ਵਿੱਚ ਕਿੰਨੀ ਲੱਕੜ ਹੋਊ ਅੰਦਾਜ਼ਾ?
ये दस दस किलो लकड़ है जी और दो सौ रुपये का बंडल हो रहा है।
ਹਾਂ, ਦੋ ਸੌ ਰੁਪਏ ਦਾ ਇੱਕ ਇੱਕ ਬੰਡਲ ਆ ਜਿਹੜਾ ਆਹ ਤੁਹਾਨੂੰ ਦੱਸ ਦਿੰਦੇ ਆ, ਜਿਹੜਾ ਇਹ ਬੰਡਲ ਆ ਇੱਕ ਲੱਕੜ ਦਾ ਸੁੱਕੀ ਦਾ, ਇਹ ਦੋ ਸੌ ਰੁਪਏ ਦੇ ਵਿੱਚ ਵਿਕ ਰਿਹਾ ਹੈ। ਤੇ ਪਾਥੀ ਆ ਜਿਹੜੀ ਇੱਕ ਪਾਥੀ ਵੀਹ ਰੁਪਏ ਦੀ ਵਿਕ ਰਹੀ ਆ, ਪੰਜ ਰੁਪਏ ਦੇ ਕਰੀਬ ਇਹਨਾਂ ਨੇ ਇੱਕ ਪਾਥੀ ਦੇ ਰੇਟ ਦੇ ਹਿਸਾਬ ਨਾਲ ਪਿੰਡਾਂ ਦੇ ਵਿੱਚੋਂ ਪਾਥੀ ਖਰੀਦੀ ਸੀ ਤੇ ਹੁਣ ਲੋਹੜੀ ਦੇ ਤਿਉਹਾਰ ਤੇ ਲੋਕਾਂ ਨੂੰ ਇਹ ਜਿਹੜਾ ਦੇਣ ਦੇ ਲਈ ਵੇਚੀਆਂ ਜਾ ਰਹੀਆਂ। ਸਾਡੇ ਨਾਲ ਸਰਦਾਰ ਜੀ ਵੀ ਨੇ, ਗੱਲਬਾਤ ਕਰਦੇ ਹਾਂ। ਸਰਦਾਰ ਜੀ, ਕਿਸ ਤਰ੍ਹਾਂ ਦੇਖਦੇ ਹੋ ਪਾਥੀ ਹੁਣ ਵੀਹ ਰੁਪਏ ਦੀ ਵਿਕ ਰਹੀ ਆ, ਪਿੰਡਾਂ ਦੇ ਵਿੱਚ ਤਾਂ ਆਮ ਹੀ ਹੁੰਦੀ ਆ, ਲੱਕੜ ਵੀ ਜਿਹੜਾ ਇੱਕ ਬੰਡਲ ਆ ਛੋਟਾ ਜਿਹਾ ਦਸ ਕਿਲੋ ਦਾ ਦੋ ਸੌ ਰੁਪਏ ਦਾ ਵਿਕ ਰਿਹਾ।
ਹਾਂਜੀ, ਨਹੀਂ ਸਰ, ਇੱਦਾਂ ਹੈ, ਦੇਖੋ ਲੋਹੜੀ ਵੇਲੇ ਹੀ ਇਹਨਾਂ ਦੀ ਚਾਂਦੀ ਹੁੰਦੀ ਵਿਚਾਰਿਆਂ ਦੀ, ਨੰਬਰ ਇੱਕ।
ਹੂੰ
ਨੰਬਰ ਦੋ, ਆਪਾਂ ਪਿੰਡਾਂ ਚੋਂ ਆਏ ਐ, ਪਾਥੀਆਂ ਚੋਂ ਹੀ ਆਏ ਐ, ਲੱਕੜਾਂ ਚੋਂ ਹੀ ਆਏ ਐ, ਪਰ ਹੁਣ ਅਸੀਂ ਸ਼ਹਿਰ ਵਸ ਗਏ, ਇਸ ਕਰਕੇ ਸਾਡੀ ਮਜਬੂਰੀ ਬਣ ਗਈ।
ਹੂੰ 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 ਬਿਲਕੁਲ। ਹੂੰ,
ਸਾਨੂੰ ਇਹ ਦਸ ਰੁਪਏ ਦੇਣ, ਵੀਹ ਰੁਪਏ ਦੇਣ, ਲੈਣੀ ਪੈਣੀ ਹੈ, ਕਿਉਂਕਿ ਇਹ ਰਿਚੁਅਲ ਹੈ, ਸਾਡਾ ਤਿਉਹਾਰ ਹੈ, ਲੋਹੜੀ ਦਾ ਤਿਉਹਾਰ ਹੈ।
ਲੈਣੀ ਪੈਣੀ ਹੈ। ਹਾਂ ਹਾਂ, ਬਿਲਕੁਲ, ਤਿਉਹਾਰ ਆ, ਵਿਰਸਾ ਹੈ।
ਹਾਂਜੀ ਹਾਂਜੀ, ਇਸ ਕਰਕੇ ਸਾਨੂੰ ਇਹ ਲੈਣੀ ਪੈਣੀ ਹੈ।
ਕੀ ਲੱਗਦਾ ਜਿਸ ਤਰ੍ਹਾਂ ਹੌਲੀ ਹੌਲੀ ਤਿਉਹਾਰਾਂ ਦੀ ਜਿਹੜੀ ਮਹੱਤਤਾ ਉਹ ਵੀ ਘਟਦੀ ਜਾ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਰੁਝਾਨ ਹੁੰਦਾ ਸੀ, ਇੱਕ ਇੱਕ ਮਹੀਨਾ ਪਹਿਲਾਂ ਤਿਆਰੀ ਕਰਨ ਲੱਗ ਜਾਂਦੇ ਸੀ ਹਰ ਲੋਕ ਘਰਾਂ ਦੇ ਵਿੱਚ, ਉਹ ਚੀਜ਼ ਦਾ ਫਰਕ ਪਿਆ ਕੁਛ ਨਾ ਕੁਛ, ਘਟਿਆ ਕੁਛ?
ਬਿਲਕੁਲ ਜੀ, ਇਹ ਇੱਦਾਂ ਹੁਣ ਹੋ ਜ਼ਮਾਨਾ ਫਾਸਟ ਹੋ ਗਿਆ, ਹੁਣ ਸਾਰਾ ਕੁਝ ਰੈਡੀਮੇਡ ਮਿਲਣ ਲੱਗ ਗਿਆ।
ਹੂੰ
ਅੱਗੇ ਹਫ਼ਤਾ ਪਹਿਲਾਂ ਖੋਆ ਕੱਢਣ ਲੱਗ ਜਾਂਦੇ ਸੀਗੇ, ਫਿਰ ਉਹ ਪਿੰਨੀਆਂ ਬਣਾਉਂਦੇ ਸੀਗੇ।
ਹੂੰ ਹੂੰ
ਹੁਣ ਅੱਜ ਕੱਲ੍ਹ ਹੁਣ ਮੈਂ ਲੈ ਕੇ ਆਇਆ ਉੱਥੋਂ, ਬਣੀਆਂ ਬਣਾਈਆਂ ਪਿੰਨੀਆਂ, ਬਣੀਆਂ ਬਣਾਈਆਂ ਭੁੱਗਾ, ਮੂੰਗਫਲੀ ਤੇ ਗੱਚਕ ਸਾਰਾ ਕੁਝ ਲੈ ਕੇ ਆਏ ਆ।
ਹੂੰ ਹੂੰ
ਪੈਸੇ ਦਾ ਜ਼ਮਾਨਾ ਹੋ ਗਿਆ ਹੁਣ।
ਪਹਿਲਾਂ ਤਾਂ ਮਹੀਨਾ ਮਹੀਨਾ ਚੱਲੀ ਜਾਂਦੇ ਤਿਉਹਾਰ, ਜਦੋਂ ਲੋਹੜੀ ਆਉਣੀ ਸੀ ਜਾਂ ਕੋਈ ਦੀਵਾਲੀ ਦਾ ਤਿਉਹਾਰ ਹੁੰਦਾ ਸੀ, ਮਹੀਨਾ ਪਹਿਲਾਂ ਤਿਆਰੀ ਹੋਣ ਲੱਗ ਜਾਂਦੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਖੋਆ ਪਹਿਲਾਂ ਕੱਢਣ ਲੱਗ ਜਾਂਦੇ ਸੀਗੇ ਜੀ, ਪਿੰਨੀਆਂ ਪਹਿਲਾਂ ਬਣਾਉਣ ਲੱਗ ਜਾਂਦੇ ਸੀਗੇ, ਫਿਰ ਰਿਉੜੀਆਂ ਵੀ ਘਰ ਬਣਾਉਂਦੇ ਦੇਖੇ ਅਸੀਂ, ਮੂੰਗਫਲੀ ਘਰ ਦੀ ਹੁੰਦੀ ਸੀਗੀ, ਸਾਰਾ ਕੁਝ ਘਰ ਦਾ ਹੁੰਦਾ ਸੀਗਾ।
ਹੂੰ
ਹੁਣ ਉਹ ਸਾਰੀਆਂ ਚੀਜ਼ਾਂ ਗਈਆਂ, ਬਸ ਕਿਆ ਕਰੀਏ ਕੀ।
ਹੂੰ ਹੂੰ ਮਹਿੰਗਾਈ ਦੀ ਵੀ ਮਾਰ ਪਈ ਹੈ।
ਨਹੀਂ ਦੇਖੋ, ਹੁਣ ਮਜਬੂਰੀ ਹੈ ਇਹ, ਜਿਹੜਾ ਨਹੀਂ ਦੋ ਸੌ ਰੁਪਏ ਵੀਹ ਰੁਪਏ ਕਿਲੋ ਲੱਕੜ ਲੈ ਸਕਦਾ, ਅਗਲਾ ਦੂਸਰੇ ਗੁਆਂਢੀ ਕੋਲ ਸੇਕ ਲੇਗਾ।
ਹੂੰ ਹੂੰ ਹੂੰ
ਬਸ ਇੰਨੀ ਕੁ ਗੱਲ ਆ, ਹੋਰ ਤਾਂ ਕੁਝ ਨਹੀਂ ਹੈ।
ਹੂੰ ਹੋਰ ਵੀ ਅਸੀਂ ਗੱਲਬਾਤ ਕਰਨ ਦਾ ਯਤਨ ਕਰਾਂਗੇ।
ਹਾਂ।
ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮੋਹਾਲੀ ਦੇ ਚੌਂਕ ਦੇ ਵਿੱਚ ਲੱਕੜਾਂ ਵੇਚੀਆਂ ਜਾ ਰਹੀਆਂ ਨੇ ਤੇ ਪਾਥੀਆਂ ਵੀ ਵੇਚ ਰਹੀਆਂ ਜਾ ਰਹੀਆਂ ਨੇ ਦੁਕਾਨਦਾਰਾਂ ਦੇ ਵੱਲੋਂ। ਲੋਹੜੀ ਬਾਲਣ ਦੀ ਲਈ ਲੋਕ ਖਰੀਦ ਵੀ ਰਹੇ ਨੇ ਤੇ ਦੂਸਰੇ ਪਾਸੇ ਉਹ ਦੂਜੇ ਪਾਸੇ ਚੌਂਕ ਦੇ ਵਿੱਚ ਵੀ ਮੈਂ ਮੇਰੇ ਸਹਿਯੋਗੀ ਨੂੰ ਕਹਾਂਗਾ ਦੂਜੇ ਪਾਸੇ ਦੀਆਂ ਤਸਵੀਰਾਂ ਵੀ ਦਿਖਾਵੇ। ਮੋਹਾਲੀ ਦੇ ਚੌਂਕ ਦੀਆਂ ਤਸਵੀਰਾਂ ਨੇ, ਉੱਥੇ ਇਹ ਜਿਹੜੀ ਪਾਥੀਆਂ ਨੇ, ਜਿਹੜਾ ਬਾਲਣ ਆ ਉਹ ਵੇਚਿਆ ਜਾ ਰਿਹਾ। ਅਸੀਂ ਇੱਕ ਵਾਰ ਫਿਰ ਗੱਲਬਾਤ ਕਰਨ ਦਾ ਯਤਨ ਕਰਾਂਗੇ ਦੁਕਾਨਦਾਰ ਦੇ ਨਾਲ। ਜਿਹੜਾ ਇਹ ਮਿਹਨਤ ਕਿੰਨੀ ਕੁ ਆਈ ਫਿਰ, ਜਦੋਂ ਸਟਾਕ ਕਿੰਨਾ ਕੁ ਇਕੱਠਾ ਕੀਤਾ, ਕਿੰਨਾ ਕੁ ਪੈਸਾ ਤੇ ਇਨਵੈਸਟ ਹੋਇਆ?
मैंने सर सर यही बस मतलब कुछ ख़रीदा भी है हमने पहले भी, कम से कम दो महीने पहले ख़रीदा है इस, इसको।
ਹੂੰ ਦੋ ਮਹੀਨੇ ਪਹਿਲਾਂ ਖਰੀਦਾ।
हाँ जी।
ਫਿਰ ਇਹ ਗਿੱਲੀ ਸੀ ਲੱਕੜ ਜਾਂ ਸੁੱਕਾ ਸੁਕਾਇਆ ਨੂੰ?
ये ये गीले गीले लक्कड़ भी था, कुछ सूखा भी था, मतलब उसमें फिर कम भी हो जाता है जब सूख गीला लेके आते हैं तो फटा हुआ फिर कम भी हो जाता है।
ਹੂੰ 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 ਵਿਕ ਜਾਏਗਾ ਸਰ, ਸਾਰੀ ਵਿਕ ਜਾਏਗੀ ਲੱਕੜ ਪਾਥੀਆਂ?
हाँ, बिक जाएगा। ये थोड़ा है हमारे पास तो माल ज़्यादा नहीं है।
ਹਾਂ, ਉਹ ਵੀ ਤੁਹਾਡੇ ਸਾਥੀ ਨੇ ਉਧਰਲੇ ਪਾਸੇ।
नहीं, वो अपने अलग है।
ਕਿੰਨੇ ਕਿੰਨੇ ਜਾਣੇ ਲੱਗੇ ਹੋਏ ਫਿਰ ਸਾਰੇ ਇਸ ਧੰਦੇ ਦੇ?
ये सारे सारे सारों के अलग रखी हुई है थोड़ी।
ਇਹ ਤੁਹਾਡਾ ਸਾਰਾ ਪਰਿਵਾਰ ਆ, ਇੱਕ ਇੱਕ ਪਰਿਵਾਰ ਲੱਗੇ?
हाँ जी हाँ, नहीं एक परिवार नहीं है, अलग अलग है जी।
ਹਾਂ ਹੂੰ
सारे थोड़ी थोड़ी लक्कड़ है, मतलब थोड़ी थोड़ी रखी है मतलब बेचने के वास्ते।
ਬਹੁਤ ਬਹੁਤ ਧੰਨਵਾਦ। ਦੇਖਿਆ ਤੁਸੀਂ, ਇੱਕ ਮੋਹਾਲੀ ਦੇ ਵਿੱਚ ਵੱਖਰੀ ਝਲਕ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਤਿਉਹਾਰ ਤਾਂ ਹਰ ਕਿਸੇ ਨੇ ਮਨਾਉਣਾ ਹੁੰਦਾ। ਪਿੰਡਾਂ ਦੇ ਲੋਕ ਵੀ ਤਿਉਹਾਰ ਮਨਾਉਂਦੇ ਨੇ, ਜਦੋਂ ਸ਼ਹਿਰਾਂ ਦੇ ਤਿਉਹਾਰ ਮਨਾਉਂਦੇ ਨੇ ਕਈ ਚੀਜ਼ਾਂ ਦੀ ਥੋੜ ਪੈ ਜਾਂਦੀ ਹੈ। ਪਿੰਡਾਂ ਦੇ ਵਿੱਚ ਤਾਂ ਲੱਕੜ ਵੀ ਆਮ ਹੁੰਦੀ ਆ, ਪਾਥੀਆਂ ਵੀ ਆਮ ਹੁੰਦੀਆਂ ਨੇ, ਬਾਲਣ ਆਮ ਹੁੰਦਾ ਹੈ, ਪਰ ਹੁਣ ਸ਼ਹਿਰਾਂ ਦੇ ਲੋਕ ਇਸ ਚੌਂਕ ਤੋਂ ਇਹਨਾਂ ਲੋਕਾਂ ਤੋਂ ਖਰੀਦਦਾਰੀ ਕਰਕੇ ਲੈ ਕੇ ਜਾ ਰਹੇ ਨੇ। ਜਿਹੜੀ ਪੰਜ ਰੁਪਏ ਦੀ ਪਾਥੀ ਇਹਨਾਂ ਨੇ ਪਿੰਡਾਂ ਦੇ ਵਿੱਚੋਂ ਖਰੀਦੀ ਸੀ, ਉਹ ਹੁਣ ਵੀਹ ਰੁਪਏ ਦੀ ਇਸ ਚੌਂਕ ਦੇ ਵਿੱਚ ਖੜ ਕੇ ਇਹ ਪਾਥੀ ਵੇਚ ਰਹੇ ਨੇ। ਇੱਕ ਪਾਥੀ ਵੀਹ ਰੁਪਏ ਦੀ। ਤੇ ਦੂਜੇ ਪਾਸੇ ਲੱਕੜਾਂ ਦਾ ਇੱਕ ਜਿਹੜਾ ਬੰਡਲ ਆ ਉਹ ਦੋ ਸੌ ਰੁਪਏ ਦਾ ਵੇਚਿਆ ਜਾ ਰਿਹਾ। ਉਹਦੇ ਵਿੱਚ ਦਸ ਕਿਲੋ ਲੱਕੜ ਆ, ਇਹਨਾਂ ਨੇ ਤੋਲ ਕੇ ਪੂਰਾ ਸਾਰਾ ਬੰਨ੍ਹ ਕੇ ਰੱਖੇ ਹੋਏ ਨੇ। ਇਸ ਤੋਂ ਬਾਅਦ ਇਹ ਲੋਕਾਂ ਨੂੰ ਇੱਥੇ ਵੇਚਦੇ ਨੇ। ਸਾਥੀ ਜਗਦੀਪ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਮੋਹਾਲੀ।